ਛੁੱਟੀ ਤੋਂ ਆਏ 24 ਸਾਲਾਂ ਫੌਜੀ ਨੇ ਅੱਜ ਜਾਣਾ ਸੀ ਵਾਪਸ, ਪਰ ਇਸ ਤੋਂ ਪਹਿਲਾਂ ਹੀ ਵ.ਰ.ਤ ਗਿਆ ਵੱਡਾ ਭਾਣਾ। ਦੱਸ ਦਈਏ ਕਿ ਬਟਾਲਾ police ਜ਼ਿਲ੍ਹਾ ਅਧੀਨ ਪੈਂਦੇ police ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਮੰਗੀਆਂ ਦੇ 24 ਸਾਲਾਂ ਦੇ ਫੌਜੀ ਨੌਜਵਾਨ ਗੁਰਪ੍ਰੀਤ ਸਿੰਘ ਦੀ ਬੀਤੀ ਸ਼ਾਮ ਭੇਤ ਭਰੇ ਹਾਲਾਤਾਂ ਦੇ ਵਿੱਚ ਪਿੰਡ ਸ਼ਾਹਪੁਰ ਜਾਜਨ ਦੇ ਸੱਕੀ ਨਾਲੇ ਵਿੱਚੋਂ ਲਾਸ਼ ਮਿਲਣ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈ ਗਿਆ। ਦੱਸ ਦਈਏ ਕਿ ਇਸ ਸੰਬੰਧੀ ਦੱਸਿਆ ਜਾ ਰਿਹਾ ਕਿ ਮ੍ਰਿਤਕ ਦੇ ਪਿਤਾ ਨੇ ਕਿਹਾ ਹੈ ਕਿ ਗੁਰਪ੍ਰੀਤ ਸਿੰਘ, ਜੋ ਕਿ ਅੱਜ ਤੋਂ ਕਰੀਬ 5 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ, ਇਹ 11 ਸਿੱਖ ਰੈਜੀਮੈਂਟ ਦੇ ਜਵਾਨ ਵਜੋਂ ਲਖਨਊ ਵਿਖੇ ਆਪਣੀ ਸੇਵਾ ਨਿਭਾ ਰਿਹਾ ਸੀ ਤੇ 2 ਮਹੀਨੇ ਪਹਿਲਾਂ ਉਹ ਛੁੱਟੀ ਲੈ ਕੇ ਘਰ ਆਇਆ ਹੋਇਆ ਸੀ ਤੇ 29 ਜੂਨ ਨੂੰ ਆਪਣੀ ਯੂਨਿਟ ਨੂੰ ਹਾਜ਼ਰ ਹੋਣਾ ਸੀ। ਉਹਨਾਂ ਦੱਸਿਆ ਕਿ 26 ਜੂਨ ਨੂੰ ਇਹ ਆਪਣੇ ਪਿੰਡ ਦੇ ਕਿਸੇ ਨੌਜਵਾਨ ਨਾਲ ਬਾਹਰ ਕਿਸੇ ਕੰਮ ਗਿਆ, ਪਰ ਸ਼ਾਮ ਤੱਕ ਘਰ ਨਾ ਪਰਤਿਆ ਤੇ ਸਾਡੇ ਵੱਲੋਂ police ਚੌਂਕੀ ਧਰਮਕੋਟ ਰੰਧਾਵਾ ਵਿਖੇ ਗੁੰਮਸ਼ੁਦਾ ਦੀ ਰਿਪੋਰਟ ਦਰਜ ਕਰਵਾਈ। ਉੱਥੇ ਉਹਨਾਂ ਨੇ ਕਿਹਾ ਹੈ ਕਿ ਸਾਡੇ ਵੱਲੋਂ ਆਪਣੇ ਤੌਰ ਤੇ ਪਿੰਡ ਦੇ ਲੋਕਾਂ ਦੀ ਮਦਦ ਨਾਲ ਸ਼ਾਹਪੁਰ ਜਾਜਨ ਸ਼ੱਕੀ ਨਾਲੇ ਤੇ ਭਾਲ ਕੀਤੀ ਜਾ ਰਹੀ ਸੀ ਤਾਂ ਇੱਕ ਸੱਕੀ ਨਾਲੇ ਵਿੱਚੋਂ ਅੱਧ ਗਲੀ ਸੜੀ ਲਾਸ਼ ਬਰਾਮਦ ਹੋਈ। ਪਰਿਵਾਰ ਵੱਲੋਂ ਕਿ ਜਿਸ ਨੌਜਵਾਨ ਦੇ ਨਾਲ ਉਹ ਘਰੋਂ ਗਿਆ ਸੀ, ਉਸ ਵੱਲੋਂ ਉਸ ਨਾਲ ਕੋਈ ਮੰਦਭਾਗੀ ਘਟਨਾ ਕੀਤੀ ਗਈ। ਪਰਿਵਾਰ ਮੈਂਬਰ ਨੇ ਵੀ ਦੱਸਿਆ ਹੈ ਕਿ ਇਸ ਸੰਬੰਧੀ ਵਿੱਚ ਫੌਜ ਦੇ ਅਧਿਕਾਰੀਆਂ ਤੇ police ਥਾਣਾ ਡੇਰਾ ਬਾਬਾ ਨਾਨਕ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉੱਥੇ ਦੂਜੇ ਪਾਸੇ ਮੌਕੇ ਤੇ ਪਹੁੰਚੇ police ਥਾਣਾ ਡੇਰਾ ਬਾਬਾ ਨਾਨਕ ਦੇ ਸਬ ਇੰਸਪੈਕਟਰ ਦਲਜੀਤ ਸਿੰਘ ਅਤੇ police ਚੌਕੀ ਧਰਮਕੋਟ ਰੰਧਾਵਾ ਦੇ ਐਸਆਈ ਅੰਗਰੇਜ਼ ਸਿੰਘ ਨੇ ਦੱਸਿਆ ਕਿ ਜੋ ਪਰਿਵਾਰਕ ਮੈਂਬਰ ਬਿਆਨ ਦਰਜ ਕਰਵਾਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇਹਦਾ ਨਾਮ ਗੁਰਪ੍ਰੀਤ ਸਿੰਘ ਆ ਜੀ, ਸਨ ਅਫਸਰ ਨਿਸ਼ਾਨ ਸਿੰਘ ਆ, ਪਿੰਡ ਦਾ ਮੰਗੇ ਖੁਰਦ ਆ।
ਹਾਂਜੀ।
ਇਹ ਬੱਚਾ ਜੀ ਛੁੱਟੀ ਆਇਆ ਸੀਗਾ ਜੀ 2 ਮਹੀਨੇ ਦੀ, 29 ਤਰੀਕ ਨੂੰ ਇਹਦੀ ਵਾਪਸੀ ਸੀਗੀ ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਹ ਪਿੰਡ ਦਾ ਹੀ ਬੱਚਾ ਕੋਈ ਇਹਨੂੰ ਨਾਲ ਲੈ ਕੇ ਆਇਆ ਕਿਤੇ ਬਾਹਰ ਤੇ ਉਹਨਾਂ ਨੂੰ ਲਾਈਟ ਲੈ ਲਿਆ ਵੀ ਚਲੋ ਬੱਚੇ ਇੱਕ ਦਿਨ ਨਾਲ ਚਲੇ ਜਾਂਦੇ ਆ।
ਜੀ। ਹੂੰ ਹੂੰ ਹੂੰ
26 ਤਰੀਕ ਦੇ ਦੌਰਾਨ ਇਹਨਾਂ ਰਾਤ ਤੱਕ ਮੈਂ ਵੀ ਸੋਚਿਆ ਵੀ ਬੱਚਾ ਆ ਜਾਏਗਾ, ਪਰ ਨਹੀਂ।
ਹੂੰ ਹੂੰ
ਫਿਰ 27 ਤਰੀਕ ਨੂੰ ਉਹਨਾਂ ਨੇ ਧਰਮਕੋਟ ਚੌਂਕੀ 'ਚ ਇਹਦੇ ਬਾਬਤ ਦਰਖਾਸਤ ਦਿੱਤੀ ਗਈ ਵੀ ਬੱਚਾ ਸਾਡਾ ਘਰ ਨਹੀਂ ਆਇਆ।
ਜੀ ਜੀ।
ਪੜਤਾਲ ਕਰਨ ਦੇ ਬਾਵਜੂਦ ਵੀ 2 ਦਿਨ 3 ਦਿਨ ਲੱਭਦੇ ਰਹੇ ਪਰਿਵਾਰਕ ਮੈਂਬਰਾਂ 'ਚ ਵੀ, ਰਿਸ਼ਤੇਦਾਰੀਆਂ 'ਚ ਵੀ, ਇਹ ਬੱਚਾ ਨਹੀਂ ਮਿਲਿਆ। ਪਰ ਅੱਜ ਸਾਨੂੰ ਫਿਰ ਇਹ ਕਿ ਆਪੇ ਪਿੰਡ ਦੇ ਸਰਪੰਚ ਸਾਹਿਬ ਨਾਲ ਜਿਹੜੇ ਲੋਕਲ ਜਿਹੜੇ ਪੰਜਾਬ ਬੰਦੇ ਨੇ, ਮੋਹਤਬਰ ਨੇ, ਉਹਨਾਂ ਨੇ ਇਹ ਸੋਚਿਆ ਵੀ ਚਲੋ ਕਿਉਂ ਨਾ ਆਪਣੇ ਲੈਵਲ ਤੇ ਵੀ ਆਪਾਂ ਇਹਨੂੰ ਪੜਤਾਲ ਕਰਕੇ ਵੇਖੀਏ। ਤੇ ਸੱਕੀ ਦੀ ਜਿਹੜੀ ਟੋਟਲੀ ਇੱਧਰਲੀ ਬਾਈ ਫਿਰਦਿਆਂ ਦੌਰਾਨ ਇਹ ਬੱਚੇ ਦੀ ਜਿਹੜੀ ਲਾਸ਼ ਆ, ਇਹ ਫੁੱਲੀ ਹੋਈ, ਜਿਵੇਂ ਕਿ ਤੁਸੀਂ ਵੇਖਿਆ, ਤੁਸੀਂ ਵਿਖਾਇਆ ਵੀ ਹੋਏਗਾ ਵੀ ਇਹ ਸਾਹਮਣੇ ਨਜ਼ਰ ਆਈ।
ਹੂੰ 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 ਹੂੰ।
ਇਹ ਮਾਮਲਾ ਕੀ ਆ, ਇਹ ਪ੍ਰਸ਼ਾਸਨ ਤੋਂ ਪੁੱਛੋ ਮੰਗ ਕਰਦੇ ਆ, ਇਹ ਮਾਮਲਾ ਕੀ ਹੋਇਆ, ਕਿੱਦਾਂ ਹੋਇਆ ਵਾ, ਇਹਦੀ ਜਿਹੜੀ ਆ ਪੂਰਨ ਤੌਰ ਤੇ ਜਾਂਚ ਕੀਤੀ ਜਾਵੇ ਔਰ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਸਰ, ਕਿੰਨੀ ਕੁ ਉਮਰ ਸੀ?
ਇਹ ਬੱਚੇ ਦੀ ਉਮਰ 25 ਲਗਭਗ ਹੈਗੀ ਸੀ।
ਤੇ ਕਿੰਨੇ ਸਾਲ ਇਹਨੂੰ ਭਰਤੀ ਹੋਏ ਨੂੰ ਹੋਏ?
ਇਹਨੂੰ 4 ਸਾਲ ਭਰਤੀ ਨੂੰ ਹੋ ਗਏ ਸੀ, ਪੰਜਵਾਂ ਸਾਲ ਜਾ ਰਿਹਾ ਸੀਗਾ ਔਰ ਬੱਚਾ ਇੱਕ ਵਾਰਾ ਸੀਗਾ ਜੀ। ਹਾਂਜੀ। ਤੇ
ਤੇ ਇਹਦੀ ਕੱਲ ਯਾਨੀ 29 ਜੂਨ ਦੀ ਵਾਪਸੀ ਸੀ?
ਹਾਂਜੀ, 29 ਜੂਨ ਨੂੰ ਘਰੋਂ ਇਹਨੇ ਜਾਣਾ ਸੀਗਾ। ਸਾਰਾ ਕੁਝ ਬੈਗ ਵਗੈਰਾ ਪੈਕ ਕੀਤਾ ਵਾ, ਵਰਦੀ ਧੋਤੀ ਆਪਣੀ ਇਹਨੇ ਵੀ ਮੈਂ ਜਾਣ ਦੀ ਤਿਆਰੀ 'ਚ ਹਾਂ। ਪਰ ਪਤਾ ਨਹੀਂ ਕੁਦਰਤ ਵੱਲੋਂ ਕੀ ਇਹ ਭਾਣਾ ਵਾਪਰਨਾ ਸੀਗਾ ਜਾਂ ਸਾਡੀ ਕਿਸਮਤ ਮਾੜੀ ਸੀਗੀ ਜਾਂ ਕਿਸੇ ਦੇ ਮਨ ਵਿੱਚ ਖੋਟ ਸੀਗਾ, ਇਸ ਬਾਰੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦਾ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੇ ਨਾਲ ਪੂਰਨ ਇਨਸਾਫ ਹੋਣਾ ਚਾਹੀਦਾ। ਇਹ ਕਿਹੜੀ ਕਾਰਵਾਈ ਪਾਈ ਆ, ਕਿਹੜੇ ਨਾਲ ਗਏ ਨੇ ਜਾਂ ਕੀ ਪਲੈਨਿੰਗਸ ਨੇ, ਇਹਦੇ ਬਾਰੇ ਪੂਰਨ ਜਾਂਚ ਹੋਣੀ ਚਾਹੀਦੀ।
ਇਹਨਾਂ ਕੱਲ 27/6/24 ਦੀ ਇੱਕ ਦਰਖਾਸਤ ਮਿਲੀ, ਥਾਣੇ ਚੌਂਕੀ ਵਸੂਲ ਹੋਈ ਤੇ ਗੁਰਪ੍ਰੀਤ ਸਿੰਘ ਸਨ ਨਿਸ਼ਾਨ ਸਿੰਘ ਵਾਸੀ ਪਿੰਡ ਮੰਗੀਆ, ਜੋ ਆਰਮੀ 'ਚ ਨੌਕਰੀ ਕਰਦਾ, ਘਰੋਂ ਗੁੰਮ ਹੈ ਕੱਲ੍ਹ ਦਾ।
ਜਿਹਦੀ ਹੁਣ ਤੱਕ ਭਾਲ ਕਰਦੇ ਰਹੇ, ਅੱਜ ਸਾਨੂੰ ਪਤਾ ਲੱਗਾ ਵੀ ਇਹਦੀ ਇੱਥੇ ਸੱਕੀ ਨਾਲੇ ਤੋਂ ਡੈੱਡ ਬੋਡੀ ਮਿਲੀ।
ਤੇ ਸਰ, ਕੀ ਮੌਤ ਦਾ ਕਾਰਨ ਕੀ ਲੱਗਦਾ ਜੀ?
ਅਜੇ ਕੋਈ ਤਫਤੀਸ਼ ਚੱਲ ਰਹੀ ਆ, ਜੋ ਸਾਹਮਣੇ ਤੱਥ ਹੋਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਪਰਿਵਾਰ ਵੱਲੋਂ ਖਾਸਾ ਜਤਾਇਆ ਜਾ ਰਿਹਾ ਕਿ ਜੋ ਜਿਹਦੇ ਨਾਲ ਆਇਆ ਕਿ ਉਦੋਂ ਉਹਨੇ ਕੁਝ ਕੀਤਾ ਕਿ ਹੈ ਇੱਦਾਂ ਹੈ, ਲੱਗਦਾ ਤੁਹਾਨੂੰ?
ਔਰ ਫਿਲਹਾਲ ਅਜੇ ਕੋਈ ਬਿਆਨ ਨਹੀਂ ਲਿਖਾਇਆ, ਜੇ ਬਿਆਨ ਦਰਜ ਕਰਨਗੇ ਤਾਂ ਮੁਤਾਬਕ ਤਫਤੀਸ਼ ਜਾਊਗਾ, ਉਹ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ।
ਸਰ, ਪੋਸਟਮਾਰਟਮ ਕਰਵਾਇਆ ਜਾ ਰਿਹਾ?
ਬਿਲਕੁਲ ਪੋਸਟਮਾਰਟਮ ਕਰਾਵਾਂਗੇ।